ਉਮੀਦ ਵਿੱਚ ਬਦਲੇਗਾ। ਹਾਲੇਲੂਇਆ। ਤੋ ਜਲਦੀ ਪੜ੍ਹ ਲਓ, ਸਾਡਾ ਜਿਹੜਾ ਵਿਸ਼ਾ ਚੱਲ ਰਿਹਾ ਹੈ, ਲੂਕਾ ਦੀ ਅੰਜੀਲ 9 ਅਧਿਆਇ, ਉਹਦਾ 23 ਵਚਨ।
ਉਸਨੇ ਸਭਨਾਂ ਨੂੰ ਆਖਿਆ, ਜੇ ਕੋਈ ਮੇਰੇ ਪਿੱਛੇ ਆਉਣਾ ਚਾਹੇ ਤਾਂ ਆਪਣੇ ਆਪ ਦਾ ਇਨਕਾਰ ਕਰੇ ਅਤੇ ਰੋਜ਼ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ।
ਪ੍ਰਭੂ ਯਿਸੂ ਮਸੀਹ ਦੇ ਇਹ ਲਫ਼ਜ਼ ਨੇ। ਜਦ ਯਿਸੂ ਮਸੀਹ ਇਸ ਧਰਤੀ ਉੱਤੇ ਸੇਵਾ ਕਰ ਰਹੇ ਸੀ, ਉਸ ਸਮੇਂ ਯਿਸੂ ਮਸੀਹ ਨੇ ਜਿਹੜੇ ਉਹਦੇ ਚਾਰੋਂ ਔਰ ਖੜੇ ਸੀ, ਉਹਦੀ ਤਰਫ ਆ ਰਹੇ ਸੀ, ਉਹਨਾਂ ਨੂੰ ਯਿਸੂ ਮਸੀਹ ਨੇ ਇਹ ਗੱਲ ਆਖੀ ਕਿ ਅਗਰ ਕੋਈ ਮੇਰੇ ਪਿੱਛੇ ਆਉਣਾ ਚਾਹੁੰਦਾ ਹੈ, ਉਹ ਆਪਣੇ ਆਪ ਦਾ ਇਨਕਾਰ ਕਰੇ, ਹਰ ਰੋਜ਼ ਸਲੀਬ ਉਠਾਏ ਔਰ ਮੇਰੇ ਪਿੱਛੇ ਹੋ ਲਵੇ। ਯਿਸੂ ਮਸੀਹ ਦੇ ਪਿੱਛੇ ਚੱਲਣਾ ਹੈ। ਕਿਉਂ ਯਿਸੂ ਮਸੀਹ ਦੇ ਪਿੱਛੇ ਚੱਲਣਾ ਹੈ? ਯਿਸੂ ਮਸੀਹ ਦੇ ਪਿੱਛੇ ਕਿਉਂ ਚੱਲਣਾ ਹੈ? ਕਿਉਂ ਯਿਸੂ ਮਸੀਹ ਨੇ ਲਫ਼ਜ਼ ਬੋਲਿਆ ਕਿ ਅਗਰ ਕੋਈ ਮੇਰੇ ਪਿੱਛੇ ਚੱਲਣਾ ਚਾਹੁੰਦਾ ਹੈ ਤਾਂ ਪਹਿਲੇ ਆਪਣੇ ਆਪ ਦਾ ਇਨਕਾਰ ਕਰੇ, ਹਰ ਰੋਜ਼ ਸਲੀਬ ਉਠਾਏ ਔਰ ਮੇਰੇ ਪਿੱਛੇ ਹੋ ਲਵੇ। ਸਲੀਬ ਉਠਾਉਣੀ ਹੈ ਤੇ ਉਠਾ ਕਰਕੇ ਯਿਸੂ ਮਸੀਹ ਦੇ ਪਿੱਛੇ ਚੱਲਣਾ। ਯਿਸੂ ਦੇ ਪਿੱਛੇ ਕਿਉਂ ਚੱਲਣਾ? ਇਸ ਲਈ ਚੱਲਣਾ ਹੈ ਤਾਂ ਕਿ ਸਾਨੂੰ ਪੂਰੀ ਪੂਰੀ ਨਜਾਤ ਮਿਲ ਸਕੇ, ਪੂਰੀ ਪੂਰੀ ਨਜਾਤ। ਇਸ ਲਈ ਯਿਸੂ ਮਸੀਹ ਦੇ ਪਿੱਛੇ ਪਿੱਛੇ ਚੱਲਣਾ ਹੈ ਤਾਂ ਕਿ ਸਾਨੂੰ ਪੂਰੀ ਪੂਰੀ ਨਜਾਤ ਮਿਲ ਸਕੇ। ਨਜਾਤ ਦੇ ਵਾਸਤੇ ਅਸੀਂ ਯਿਸੂ ਮਸੀਹ ਦੇ ਪਿੱਛੇ ਪਿੱਛੇ ਚੱਲਣਾ ਹੈ ਔਰ ਚੱਲ ਵੀ ਰਹੇ, ਇਸ ਲਈ ਚੱਲ ਰਹੇ ਹੈ ਤਾਂ ਕਿ ਸਾਨੂੰ ਪੂਰੀ ਨਜਾਤ ਮਿਲ ਸਕੇ। ਹਾਲੇਲੂਇਆ। ਪੜ੍ਹ ਲਓ ਇਬਰਾਨੀਆਂ 7 ਬਾਬ, ਉਹਦਾ 25 ਵਚਨ।
ਇਸ ਲਈ ਉਹ ਅੱਲਾਹ ਦਾ, ਜਿਹੜੇ ਉਹਦੇ ਰਾਹੀਂ ਪਰਮੇਸ਼ਵਰ ਦੇ ਕੋਲ ਆਉਂਦੇ ਹਨ, ਪੂਰਾ ਨਿਸਤਾਰਾ ਕਰ ਸਕਦਾ ਹੈ, ਕਿਉਂ ਜੋ ਉਹ ਉਹਨਾਂ ਦੀ ਸਿਫਾਰਸ਼ ਕਰਨ ਨੂੰ ਸਦਾ ਜਿਉਂਦਾ ਹੈ।
ਇਸ ਜਗ੍ਹਾ ਤੇ ਲਿਖਿਆ ਹੈ ਕਿ ਜਿਹੜੇ ਯਿਸੂ ਮਸੀਹ ਦੇ ਕੋਲ ਆਉਂਦੇ ਨੇ, ਉਹਨਾਂ ਦੇ ਲਈ ਉਹ ਸਿਫਾਰਸ਼ ਕਰਨ ਦੇ ਲਈ ਸਦਾ ਜਿਉਂਦਾ ਪਰਮੇਸ਼ਰ ਹੈ। ਹਾਲੇਲੂਇਆ। ਲਿਖਿਆ, ਉਹਨਾਂ ਦਾ ਪੂਰਾ ਪੂਰਾ ਨਿਸਤਾਰਾ ਕਰ ਸਕਦਾ ਹੈ, ਜਿਹੜੇ ਯਿਸੂ ਮਸੀਹ ਦੇ ਕੋਲ ਆਉਂਦੇ। ਪੂਰਾ ਪੂਰਾ ਨਿਸਤਾਰਾ ਮਤਲਬ ਪੂਰੀ ਪੂਰੀ ਨਜਾਤ। ਪੂਰੀ ਨਜਾਤ ਉਸ ਨੂੰ ਮਿਲਦੀ ਹੈ ਜਿਹੜੇ ਯਿਸੂ ਮਸੀਹ ਦੇ ਪਿੱਛੇ ਚੱਲਦੇ, ਉਹਦੇ ਕੋਲ ਪਹੁੰਚਦੇ। ਯਿਸੂ ਦੇ ਕੋਲ ਪਹੁੰਚਣਾ ਕਿੱਦਾਂ ਹੈ? ਉਹਦੇ ਕੋਲ ਪਹੁੰਚਣ ਦੇ ਲਈ ਸਭ ਤੋਂ ਪਹਿਲੇ ਅਸੀਂ ਆਪਣੇ ਆਪਣੇ ਪਾਪ ਦਾ ਇਕਰਾਰ ਕਰ ਲੈਣਾ, ਮੰਨ ਲੈਣੇ ਨੇ ਪਾਪ। ਅਗਰ ਅਸੀਂ ਆਪਣੇ ਪਾਪ ਮੰਨ ਲੈਨੇ ਨੇ, ਮੰਨ ਕੇ ਪਾਪ ਛੱਡ ਦਿੰਨੇ ਆਂ, ਤੇ ਇਹ ਇਕਰਾਰ ਕਰਦੇ ਕਿ ਖੁਦਾਵੰਦ, ਛੱਡੇ ਹੋਏ ਪਾਪ ਮੈਂ ਦੁਬਾਰਾ ਕਦੀ ਵੀ ਨਹੀਂ ਕਰੂੰਗਾ। ਉਸ ਤੋਂ ਬਾਅਦ ਚ ਬਾਪ, ਬੇਟੇ, ਪਾਕ ਰੂਹ ਦੇ ਨਾਮ ਵਿੱਚ ਬਪਤਿਸਮਾ ਲੈਣਾ ਹੈ। ਜਦੋਂ ਬਪਤਿਸਮਾ ਲੈਂਦੇ ਹਾਂ ਤੇ ਫਿਰ ਅਸੀਂ ਯਿਸੂ ਮਸੀਹ ਦੇ ਪਿੱਛੇ ਪਿੱਛੇ ਚੱਲਦੇ ਜਾਣਾ ਹੈ। ਇਸ ਲਈ ਚੱਲਣਾ ਹੈ ਤਾਂ ਕਿ ਯਿਸੂ ਦੇ ਵਸੀਲੇ ਸਾਨੂੰ ਪੂਰੀ ਪੂਰੀ ਨਜਾਤ ਮਿਲ ਸਕੇ, ਪੂਰੀ ਨਜਾਤ ਮਿਲ ਸਕੇ। ਔਰ ਪੂਰੀ ਨਜਾਤ ਉਦੋਂ ਹੀ ਮਿਲੇਗੀ ਜਦੋਂ ਯਿਸੂ ਦੇ ਕੋਲ ਪਹੁੰਚਾਂ, ਉਹਦੇ ਕੋਲ ਪਹੁੰਚਾਂ। ਇਸ ਕਰਕੇ ਇੱਥੇ ਲਿਖਿਆ ਹੈ ਕਿ ਉਹ ਪੂਰਾ ਪੂਰਾ ਨਿਸਤਾਰਾ ਕਰ ਸਕਦਾ ਹੈ। ਨਿਸਤਾਰੇ ਦਾ ਮਤਲਬ ਹੈ ਪੂਰੀ ਪੂਰੀ ਨਜਾਤ। ਇਸ ਨਜਾਤ ਨੂੰ ਹਾਸਲ ਕਰਨ ਵਾਸਤੇ ਦਾਊਦ ਇੱਕ ਭਜਨ ਗਾ ਰਿਹਾ ਹੈ। ਦਾਊਦ ਇੱਕ ਭਜਨ ਗਾਉਂਦਾ ਹੈ, ਦਾਊਦ ਇੱਕ ਦੁਆ ਕਰਦਾ ਹੈ ਕਿ ਨਜਾਤ ਕਿੱਦਾਂ ਮਿਲ ਜਾਏ ਪਰਮੇਸ਼ਰ ਕੋਲੋਂ। ਪੜ੍ਹੇ ਜ਼ਬੂਰ 85, ਉਹਦਾ 7 ਵਚਨ, ਜ਼ਬੂਰ 85 ਦੀ 7।
ਹੇ ਯਹੋਵਾ, ਆਪਣੀ ਦਇਆ ਸਾਨੂੰ ਵਿਖਾ।
ਇੱਥੇ ਹੁਣ ਦਾਊਦ ਇਹ ਗੱਲ ਕਹਿ ਰਿਹਾ ਹੈ ਕਿ ਹੇ ਯਹੋਵਾ, ਆਪਣੀ ਦਇਆ ਸਾਨੂੰ ਦਿਖਾ।
ਅਤੇ ਆਪਣੀ ਮੁਕਤੀ ਸਾਨੂੰ ਬਖਸ਼।
ਸਾਨੂੰ ਆਪਣੀ ਮੁਕਤੀ ਜਿਹੜੀ ਹੈ, ਉਹ ਸਾਨੂੰ ਬਖਸ਼ ਦੇ। ਜਿਹੜੀ ਨਿਜਾਤ ਤੇਰੇ ਕੋਲ ਹੈ, ਉਹ ਨਿਜਾਤ ਮੈਨੂੰ ਬਖਸ਼ ਦੇ, ਮੈਨੂੰ ਨਿਜਾਤ ਦੇ ਦੇ। ਇਹ ਹੁਣ ਦਾਊਦ, ਇਹ ਪਰਮੇਸ਼ਰ ਦੇ ਅੱਗੇ ਗਿੜਗਿੜਾ ਰਿਹਾ ਹੈ, ਇਹ ਪਰਮੇਸ਼ਰ ਦੇ ਅੱਗੇ ਰੋ ਰਿਹਾ ਹੈ, ਪਰਮੇਸ਼ਰ ਦੇ ਅੱਗੇ ਦੁਹਾਈ ਦੇ ਰਿਹਾ ਹੈ, ਹੇ ਪਰਮੇਸ਼ਰ, ਤੇਰੀ ਦਇਆ ਮੇਰੇ ਲਈ ਕਾਫੀ ਹੈ, ਆਪਣੀ ਨਿਜਾਤ ਮੈਨੂੰ ਬਖਸ਼ ਦੇ, ਆਪਣੀ ਨਿਜਾਤ ਮੈਨੂੰ ਦੇ ਦੇ ਖੁਦਾਵੰਦ। ਕਿਉਂਕਿ ਦਾਊਦ ਨਿਜਾਤ ਲਈ ਤਰਸ ਰਿਹਾ ਹੈ, ਦਾਊਦ ਦੁਆ ਕਰ ਰਿਹਾ ਹੈ, ਦਾਊਦ ਖੁਦਾ ਅਗਾੜੀ ਚਿੱਲਾ ਰਿਹਾ ਕਿ ਹੇ ਪਰਮੇਸ਼ਰ, ਆਪਣੀ ਦਇਆ ਮੈਨੂੰ ਦੇ, ਆਪਣੀ ਨਿਜਾਤ ਮੈਨੂੰ ਬਖਸ਼ ਦੇ। ਕਿਉਂਕਿ ਦਾਊਦ ਜਾਣਦਾ ਸੀ ਕਿ ਪਰਮੇਸ਼ਰ ਤੋਂ ਬਗੈਰ, ਯਿਸੂ ਤੋਂ ਬਗੈਰ ਕਿਸੇ ਨੂੰ ਮੁਕਤੀ ਤੇ ਨਿਜਾਤ ਮਿਲ ਨਹੀਂ ਸਕਦੀ। ਕੀ ਅੱਜ ਅਸੀਂ ਚਿੱਲਾ ਰਹੇ ਹਾਂ? ਕੀ ਅੱਜ ਅਸੀਂ ਦੁਹਾਈ ਦੇ ਰਹੇ ਹਾਂ? ਕੀ ਅੱਜ ਅਸੀਂ ਰੋ ਕੇ ਪ੍ਰਾਰਥਨਾ ਕਰ ਰਹੇ ਹਾਂ ਕਿ ਹੇ ਪਰਮੇਸ਼ਰ, ਮੈਨੂੰ ਆਪਣੀ ਦਇਆ, ਮੈਨੂੰ ਆਪਣੀ ਨਿਜਾਤ ਬਖਸ਼?